ਆਹ ਵੇਖੋ ਸਾਡੇ ਪਿੰਡ ਦਾ View, ਪੈਲੀਆਂ, ਆਹ ਸਾਡੇ ਘਰ ਆ। ਆਹ ਦੇਖ, ਉਧਰ ਦਾ ਤਾਂ ਜਾਣਾ ਸੀ, ਹੁਣ ਅਸੀਂ ਚੱਲੇ ਆ ਥੱਲੇ, ਫਿਰ ਵਾਪਸ ਉੱਦਾਂ ਜਾਣਾ, ਫਿਰ ਲੱਤਾਂ ਬੜੀਆਂ ਪੀੜ। ਸਾਡੇ ਆ ਦੇਖੋ ਪੂਰੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲਦਾ ਪਿਆ ਛੱਪੜ ਤੇ। ਹੁਣ ਵੇਖੋ ਇੱਥੇ ਪਾਣੀ ਕੀ ਬਣਦਾ। ਆਹ ਦੇਖੋ ਜੈਸੀਬੀ ਲੱਗੀਆਂ ਵਾ। ਆਹ ਦੇਖੋ ਜਾਣ ਡੇ ਆ। ਆਹ ਦੇਖ ਸਕਦੇ ਕਿੰਨਾ ਉੱਚਾ ਜੀ, ਹਨਾ ਇਹ। ਆਹ ਵੇਖੋ। ਹੈਲੋ ਗਾਇਸ, ਕੀ ਹਾਲ ਚਾਲ? Welcome back my channel. ਕੀ ਹਾਲ ਚਾਲ ਸਾਰੇ ਠੀਕ ਹੋ? ਠੀਕ ਹੀ ਹੋਵੋਗੇ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਵਲੌਗ ਸ਼ੁਰੂ ਹੋਣ ਤੋਂ ਪਹਿਲਾਂ ਜੇ ਚੈਨਲ ਦੇ ਨਵੇਂ ਹੋ, ਚੈਨਲ ਕੋ ਸਬਸਕ੍ਰਾਈਬ, ਵਲੌਗ ਨੂੰ ਕਰੋ ਲਾਈਕ, ਨਾਲ ਦੀ ਨਾਲ ਕਰਦੇ ਕਰੋ ਸ਼ੇਅਰ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਦਿਖਾਉਂਦੇ ਹਾਂ ਅਸੀਂ ਪਿੰਡ ਦੀ ਪਾਣੀ ਵਾਲੀ ਟੈਂਕੀ ਨਹੀਂ ਹੁੰਦੀ, ਉਹਦੇ ਤੋਂ ਤੁਹਾਨੂੰ ਦਿਖਾਵਾਂਗੇ ਪਿੰਡ ਦਾ View, ਨਾਲ ਹੋਰ ਵੀ ਚੀਜ਼ਾਂ ਦਿਖਾਵਾਂਗੇ ਸਾਡੇ ਪਿੰਡ ਚੱਲਦੀਆਂ ਪਈਆਂ। ਪਿੰਡ ਦਾ ਛੱਪੜ ਬਣਦਾ ਪਿਆ। ਪਹਿਲਾਂ ਤਾਂ ਅਸੀਂ ਖਾ ਲਈਏ ਰੋਟੀ, ਸਾਨੂੰ ਬਹੁਤ ਲੱਗੀ ਹੈ ਭੁੱਖ, ਰੋਟੀ ਖਾ ਕੇ ਜਾਂਦੇ ਹਾਂ। ਅਸੀਂ ਖਾਣ ਲੱਗੇ ਹਾਂ ਰੋਟੀ, ਅਸੀਂ ਖਾ ਲਈਏ ਰੋਟੀ, ਸਾਨੂੰ ਲੱਗੀ ਸੀ ਭੁੱਖ। ਤੇ ਅਸੀਂ ਜਿੱਦਾਂ ਕਿ ਰੋਟੀ ਲਈ ਆ ਖਾ, ਤੇ ਹੁਣ ਅਸੀਂ ਜਾਵਾਂਗੇ ਟੈਂਕੀ ਤੇ। ਸਾਡੇ ਨਾਲ ਸਾਡਾ ਸਮੀਰ ਯਾਰ ਹੈ, ਤੇ ਅਸੀਂ ਟੈਂਕੀ ਜਾਵਾਂਗੇ, ਨਾਲ ਹੋਰ ਵੀ ਤੁਹਾਨੂੰ View ਦਿਖਾਵਾਂਗੇ। ਟੈਂਕੀ ਤੇ ਵੇਖਣਾ ਅੱਜ ਜਾ ਕੇ ਕਿੱਦਾਂ ਦਾ ਹੁੰਦਾ View ਪਿੰਡ ਪਿੰਡ ਦਾ। ਸਾਰੇ ਦਾ ਨਹੀਂ ਵਿਖਾਉਣਾ, ਟੈਂਕੀ ਉੱਤੋਂ ਵੇਖਣਾ ਜਾ ਕੇ ਕਿੱਦਾਂ ਦਾ ਭਲਾ, ਥੱਲਿਓਂ ਕਿੱਦਾਂ ਲੱਗਦਾ। ਅਸੀਂ ਹੁਣ ਚੱਲੇ ਮੈਂ ਤੇ ਸਮੀਰ। ਚਲੋ ਸਮੀਰ ਜੀ, ਆਹ ਦੇਖੋ ਮੈਂ ਸਮੀਰ ਚੱਲੇ ਆ, ਤੇ ਤੁਹਾਨੂੰ ਤੁਹਾਨੂੰ ਦਿਖਾਵਾਂਗੇ ਬਾਜ਼ਾਰ ਹੌਲੀ ਹੌਲੀ। ਆਹ ਦੇਖ ਸਕਦੇ ਸਾਡੇ ਆ ਬਾਜ਼ਾਰ ਆ, ਦੂਜੀ ਸਾਈਡ ਬਾਜ਼ਾਰ, ਦੁਕਾਨਾਂ ਵਾਲੀ ਸਾਈਡ। ਇਹ ਆਪਾਂ ਆਏ ਆ ਟੈਂਕੀ ਵਾਲੀ ਸਾਈਡ ਜਾਂਦੇ ਆ। ਆਹ ਦੇਖ ਸਕਦੇ ਤੁਸੀਂ, ਅਸੀਂ ਹੁਣ ਮੁੜਨ ਲੱਗੇ ਹਾਂ ਮੋੜ। ਇੱਧਰ ਨਹੀਂ ਸਾਡੇ ਦੁਕਾਨਾਂ, ਦੁਕਾਨਾਂ ਸਾਡੇ ਉੱਧਰ ਹੀ ਸਾਈਡ ਆ। ਇੱਧਰ ਤੇ ਟੈਂਕੀ ਨੂੰ ਸਿੱਧਾ ਜਾਈਦਾ ਬਾਹਰ ਨੂੰ। ਆਹ ਸਾਡੇ ਪਿੰਡ ਦੀ ਅਮੂਲ ਡੇਅਰੀ, ਬੋਰਡ ਤੇ ਲੱਗਾ ਨਹੀਂ, ਬਾਹਰ ਚੁੱਕਤਾ। ਆਹ ਸਾਡੇ ਪਿੰਡ ਦਾ ਟਾਵਰ, ਆਹ ਦੇਖੋ ਜੀ, ਉਹ ਸਾਡੀ ਟੈਂਕੀ ਆ, ਅਸੀਂ ਜਾਂਦੇ ਹਾਂ ਟੈਂਕੀ ਲਾਗੇ। ਕੀ ਅਸੀਂ ਗਏ ਆ ਪਹੁੰਚ, ਆ ਦੇਖ ਸਕਦੇ ਤੁਸੀਂ, ਅਸੀਂ ਟੈਂਕੀ ਦੇ ਅੰਦਰ ਆ ਚੁੱਕੇ ਹਾਂ। ਹੁਣ ਅਸੀਂ ਟੈਂਕੀ ਦੇ ਉੱਤੇ ਜਾਵਾਂਗੇ ਤੇ ਪੂਰੇ ਮਜ਼ੇ ਲਵਾਂਗੇ। ਸਾਡੇ ਪਸ਼ੂ ਬੱਝੇ ਆ ਦੇਖੋ। ਉਹ ਅਸੀਂ ਚੱਲੇ ਆ ਪੌੜੀਆਂ ਚੜ੍ਹਨਾ ਟੈਂਕੀ ਦੀਆਂ, ਉੱਤੋਂ ਫਿਰ ਵੇਖਾਂਗੇ View ਕਿੱਦਾਂ ਲੱਗਦਾ ਪਿੰਡ ਦਾ। ਸਾਡੇ ਸਮੀਰ ਭਾਜੀ ਨਾਲ ਆ, ਦੇਖੋ ਜਾਂਦੇ ਆ। ਤੇ ਅਸੀਂ ਤੇ ਬਾਅਦ 'ਚ ਦਿਖਾਵਾਂਗੇ ਤੁਹਾਨੂੰ ਉਧਰਲੀ ਸਾਈਡ ਤੋਂ ਪਿੰਡ ਦਾ View। ਅਜੇ ਤੇ ਇੱਧਰ ਬਾਜ਼ਾਰ ਨਹੀਂ ਸਾਡੇ ਹੈਗੇ, ਇੱਧਰ ਤੇ ਸਾਡੇ ਇਦਾਂ ਹੀ ਆ। ਆਹ ਦੇਖੋ ਜਾਣ ਡੇ ਆ। ਆਹ ਦੇਖ ਸਕਦੇ ਕਿੰਨਾ ਉੱਚਾ ਜੀ, ਹਨਾ ਇਹ। ਆਹ ਵੇਖੋ, ਉੱਤੇ ਅਸੀਂ ਜਾਂਦੇ ਪਏ ਪੂਰੀ ਤੇਜ਼ੀ ਨਾਲ। ਉੱਚਾ ਹੋਰ ਜੇ ਆ, ਕਿੰਨੀਆਂ ਪੌੜੀਆਂ ਜੇ। ਆਓ ਉੱਥੇ ਜਾਣਾ ਜੀ ਜੀ ਜਾਈਏ ਧਿਆਨ ਨਾਲ। ਅਸੀਂ ਗਏ ਆ ਪਹੁੰਚ ਉੱਤੇ, ਉੱਪਰ ਨਹੀਂ ਨਾ ਜਾ ਸਕਦੇ ਆਪਾਂ। ਵੇਖੋ, ਅਸੀਂ ਇੱਥੇ ਉੱਪਰ ਪਹੁੰਚ ਚੁੱਕੇ ਹਾਂ। ਆਹ ਵੇਖੋ ਸਾਡੇ ਪਿੰਡ ਦਾ View, ਪੈਲੀਆਂ। ਆਹ ਸਾਡੇ ਘਰ ਆ। ਆਹ ਦੇਖ, ਆਹ ਸਾਡੇ ਲਾਗੇ ਟਾਵਰ ਨਾਲ ਅਸੀਂ ਪੂਰੇ ਉੱਤੇ ਆ ਚੁੱਕੇ ਹਾਂ। ਦੇਖੋ ਕਿੰਨਾ ਨੀਵਾਂ ਹੈ, ਪੈਲੀ ਬੰਨਾ ਦਿਖਣ ਡਿਆ। ਡਰ ਪੂਰਾ ਲੱਗਦਾ ਇਹਨਾਂ ਤਾਂ। ਆਹ ਵੇਖੋ, ਅਸੀਂ ਇੱਥੇ ਨਹੀਂ ਭਰ ਗਏ ਤਾਂ ਤਾਂ ਹਜੇ ਹੋਰ ਹੈਗੀ ਜਗ੍ਹਾ, ਪਰ ਅਸੀਂ ਗਏ ਨਹੀਂ। ਨਜ਼ਾਰਾ ਪੂਰਾ ਹੀ ਹੈ। ਪੂਰੀ ਉੱਪਰ ਆਏ ਆ ਟੈਂਕੀ ਤੇ ਪੂਰੇ ਤਾਂ ਦੇਖ ਸਕਦੇ ਤੁਸੀਂ ਸਾਡਾ ਮਗਰੋਂ View। ਪੂਰੀ ਤਾਂ ਆਏ ਆ, ਡਰ ਵੀ ਲੱਗਦਾ ਵੇਖ ਕੇ ਆ। ਅਸੀਂ ਹੁਣ ਥੱਲੇ ਜਾਵਾਂਗੇ। ਇੱਧਰ ਉਹ ਸਾਡੇ ਛੱਪੜ ਦਾ ਕੰਮ ਚੱਲਦਾ ਪਿਆ ਹੈ। ਜਨਰੇਟਰ ਦੀ ਆਵਾਜ਼ ਤੁਹਾਨੂੰ ਆਉਣੀ ਡਈ ਨਹੀਂ ਆ। ਉਹ ਜੈਸੀਬੀ ਲੱਗੀ ਆ ਸਾਡੇ। View ਤੁਹਾਨੂੰ ਕਿੱਦਾਂ ਲੱਗਾ ਸਾਡੇ ਪਿੰਡ ਦਾ, ਤੁਸੀਂ ਦੱਸਣਾ ਕਮੈਂਟ 'ਚ ਵਧੀਆ ਲੱਗਾ। ਤੇ ਆਹ ਸਾਡੇ ਪਿੰਡ ਦਾ ਕਬਰਸਤਾਨ ਆ। ਸਾਡਾ ਪਿੰਡ ਕੀ ਜਿੱਦਾਂ ਕਹਿੰਦੇ ਆ ਕਿ ਵਧੀਆ ਵਾ ਸਾਡਾ। ਸਾਡੇ ਪਿੰਡ 'ਚ ਕਈ ਫੈਸਿਲਿਟੀਆਂ ਹੈਗੀਆਂ, ਦੁਕਾਨਾਂ ਵਾ, ਕਈ ਕੁਝ ਹੈਗਾ। ਹੁਣ ਅਸੀਂ ਚੱਲੇ ਆ ਥੱਲੇ, ਚੱਲੀਏ ਥੱਲੇ। ਇੱਧਰੋਂ ਤੁਹਾਨੂੰ ਦਿਖਾਉਂਦੇ ਨਾਲ View। ਆਹ ਵੇਖੋ, ਇੱਧਰ ਜਾਣ ਨਹੀਂ ਘੁੰਮ ਕੇ ਇੱਧਰਲੀ ਸਾਈਡ। ਇੱਧਰੋਂ ਇਹਨੂੰ ਆ ਨਾ, ਕਿੰਨਾ ਗੋਲ ਘਚਾਰਾ ਆ। ਇੱਧਰੋਂ ਤਾਂ ਨੂੰ ਚਾਹੀਦਾ, ਤਾਂ ਨੂੰ ਉੱਪਰਲੇ ਬੰਨੇ। ਉੱਪਰ ਨਹੀਂ ਆਣਾ, ਇੱਥੇ ਜਾਈਦਾ ਤਾਂ ਨੂੰ। ਇੱਧਰੋਂ ਸਾਡੇ ਪੈਲੀਆਂ ਵੇਖੋ। ਪਿੰਡ ਤੁਹਾਡਾ ਬਹੁਤ ਖੂਬਸੂਰਤ ਹੈ। ਉੱਤੋਂ ਕਿੱਦਾਂ ਦਾ View ਲੱਗਣਾ ਦੱਸਣਾ ਤੁਸੀਂ ਕਮੈਂਟ 'ਚ। ਲਾਈਕ ਵੀ ਮਾਰਦੇ ਕਰੋ ਇਦਾਂ ਹੀ।
ਹੁਣ ਅਸੀਂ ਚੱਲੇ ਹਾਂ ਥੱਲੇ, ਆਹ ਘੁੰਮ ਕੇ ਇੱਧਰੋਂ ਜਾਣਾ ਆ, ਉੱਧਰੋਂ ਇੱਦਾਂ ਤਾਂ ਜਾਣਾ ਸੀ। ਹੁਣ ਅਸੀਂ ਚੱਲੇ ਹਾਂ ਥੱਲੇ, ਫਿਰ ਵਾਪਸ ਉੱਦਾਂ ਜਾਣਾ। ਫਿਰ ਲੱਤਾਂ ਬੜੀਆਂ ਪੀੜ ਹੋਣੀਆਂ, ਖੱਲੀਆਂ ਪੈ ਗਈਆਂ ਲੱਗਦਾ ਰਾਤ। ਹੁਣ ਤੁਹਾਨੂੰ ਦਿਖਾਉਂਦੇ ਨਾਲ ਸਾਡੇ ਛੱਪੜ ਤੇ ਕੰਮ ਚੱਲਦਾ ਪਿਆ। ਆਹ ਵੇਖੋ ਥੱਲੇ ਆਉਂਦੇ ਆਪਾਂ, ਇੰਨੀ ਤਾਂ ਜੇ ਇੱਥੋਂ ਥਾਂ ਥੱਲੇ ਆ ਜਾਂਦੇ ਪੂਰੀ। ਤੇ ਅਸੀਂ ਉਤਰ ਚੁੱਕੇ ਹਾਂ ਟੈਂਕੀ ਤੋਂ। ਆਹ ਦੇਖੋ ਉੱਪਰਲਾ ਕਿੰਨਾ ਟੈਂਕੀ ਦਾ View ਇੰਨਾ ਉੱਪਰ ਜੇ, ਉੱਤੋਂ ਥੱਲੇ ਆ ਚੁੱਕੇ ਹਾਂ। ਹੁਣ ਤੁਹਾਨੂੰ ਦਿਖਾਉਂਦੇ ਹਾਂ ਛੱਪੜ। ਸਾਡੇ ਪਸ਼ੂ ਬੱਝੇ ਇੱਥੇ, ਬੋਰਡ ਇੱਥੇ ਸਾਡੇ ਆਰਓ ਪਾਣੀ ਮਿਲਦਾ ਹੈ। ਅਸੀਂ ਚੱਲੇ ਹਾਂ ਹੁਣ ਛੱਪੜ ਦੇ ਕੋਲ। ਛੱਪੜ ਦੇ ਸਾਡੇ ਕੰਮ ਚੱਲਦੇ ਪਿਆ, ਜੈਸੀਬੀ ਲੱਗੀਆਂ ਵਾ ਇੱਥੇ, ਪਾਣੀ ਕੀ ਬਣਦਾ ਹੁਣ। ਬੜੇ ਦਿਨਾਂ ਦਾ ਚੱਲ ਕੰਮ ਚੱਲਦਾ ਪਿਆ ਛੱਪੜ ਤੇ। ਆਹ ਵੇਖੋ ਸਾਡੇ ਸੇਵਾ ਕੇਂਦਰ ਪੇਂਡੂ ਵਿਕਾਸ ਤੇ ਪੰਚਾਇਤੀ ਪੰਚਾਇਤਾਂ ਵਿਭਾਗ। ਇਹ ਵਾਹਵਾ ਚਿਰ ਹੋ ਗਿਆ ਬੰਦ ਹੀ ਹੋ ਗਿਆ, ਖੁੱਲ੍ਹਾ ਹੀ ਨਹੀਂ ਹੈ। ਆਹ ਵੇਖੋ ਸਾਡੇ ਕੰਮ ਚੱਲਦਾ ਪਿਆ ਛੱਪੜ ਦਾ, ਪੂਰੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲਦਾ ਪਿਆ। ਇੱਧਰੋਂ ਨੂੰ ਪਾਣੀ ਕੱਢਿਆ ਉਹਨਾਂ ਨੇ। ਸਾਡੇ ਆਹ ਦੇਖੋ ਪੂਰੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲਦਾ ਪਿਆ ਛੱਪੜ ਤੇ। ਹੁਣ ਵੇਖੋ ਇੱਥੇ ਪਾਣੀ ਕੀ ਬਣਦਾ। ਆਹ ਦੇਖੋ ਜੈਸੀਬੀ ਲੱਗੀਆਂ ਵਾ। ਛੱਪੜ ਦਾ ਵਾਹਵਾ ਦਿਨਾਂ ਦਾ ਕੰਮ ਚੱਲਣ ਡਿਆ, ਵੇਖੋ ਹੁਣ ਕੀ ਬਣਦਾ, ਪਾਣੀ ਐਨੂੰ ਕੱਢਿਆ ਵਾ। ਆਹ ਸਾਡਾ ਬਹੁਤ ਪੁਰਾਣਾ ਜ਼ਿਆਦਾ ਜ਼ਿਆਦਾ ਬੋਰਡ ਹੈ। ਇਹਨੂੰ ਘੱਟੋ ਘੱਟ ਨਹੀਂ ਸਾਡੇ ਪੁਰਾਣੇ ਦੱਸਦੇ ਆ ਕਿ ਘੱਟੋ ਘੱਟ ਨਹੀਂ ਤੇ ਪੰਜਾਹ ਸੱਠ ਸਾਲ ਨੂੰ ਵੀ ਉੱਪਰ ਜ਼ਿਆਦਾ ਹੋ ਗਿਆ ਟਾਈਮ। ਆਹ ਜਿਹੜੇ ਨੂੰ ਇਹ ਕਬਰਿਸਤਾਨ ਦਾ ਬੋਰਡ ਆ, ਮਤਲਬ ਕਿ ਆਹ ਵੇਖੋ ਥੱਲੇ ਇਹਦੀਆਂ ਜੜ੍ਹਾਂ ਜਾ ਚੁੱਕੀਆਂ। ਆਹ ਵੇਖੋ ਆਹ ਸਾਡਾ ਕਬਰਿਸਤਾਨ ਹੈ ਤੇ ਆਹ ਇੱਥੋਂ ਮਤਲਬ ਕਿ ਬੜਾ ਹੀ ਪੁਰਾਣਾ ਬੋਰਡ ਜਿਹਨੂੰ ਕਹਿੰਦੇ, ਅੱਜ ਤੋਂ ਕਿੰਨਾ ਹੀ ਪੁਰਾਣਾ। ਹੁਣ ਅਸੀਂ ਚੱਲੇ ਨਹਿਰ ਤੇ, ਨਹਿਰ ਦਿਖਾਉਂਦੇ ਸਾਨੂੰ ਬਾਹਰ ਦਾ View ਦਿਖਾਉਂਦੇ ਆ ਕਿ ਬਾਹਰ ਕਿੱਦਾਂ ਦਾ ਸਾਡਾ ਪੰਜਾਬ ਵੱਲੋਂ ਕਿੱਡਾ ਵਧੀਆ ਹੈ ਪੰਜਾਬ, ਹਨਾ, ਹਵਾ ਠੰਡੀਆਂ ਚੱਲਦੀਆਂ ਵਾ ਵਧੀਆ ਵਧੀਆ। ਦੇਖੋ ਜਿੱਦਾਂ ਕਿ ਸਾਡੇ ਪਿੰਡ ਦੀ ਨਹਿਰ ਇੱਧਰੋਂ ਉਹ ਉੱਧਰੋਂ ਐਨੂੰ ਆ ਤੇ ਬਣੀ ਵਾਹਵਾ ਕਾਫੀ ਟਾਈਮ ਹੋ ਗਿਆ ਬਣੀ ਨੂੰ, ਤੇ ਪਹਿਲਾਂ ਕੱਚੀ ਸੀ, ਕੱਚੀ ਤੇ ਪਹਿਲਾਂ ਸਹੀ ਸੀ, ਪਹਿਲਾਂ ਪਾਣੀ ਪੂਣੀ ਦਾ ਵਾਹਵਾ ਚਿਰ ਹੋ ਗਿਆ ਕਾਫੀ ਬੰਦ ਹੀ ਕਰਤੀ ਉਹਨਾਂ ਨੇ। ਤੇ ਆਹ ਬੂਟੀ ਬਾਟੀ ਵਿੱਚ ਕਿੰਨੀ ਹੋ ਗਈ ਆ, ਆਹ ਸਾਈਡਾਂ ਤੋਂ ਪੱਕੀ ਕੀਤੀ, ਇਹਦੇ ਵਿੱਚ ਬੂਟੀ ਆ, ਕੋਈ ਸੁਰ ਸਵਾਦ ਨਹੀਂ ਵਿੱਚ, ਸਾਰਾ ਕੁਝ ਸੁੱਟੀ ਜਾਂਦੇ ਲੋਕੀ। ਪਹਿਲਾਂ ਲੋਕੀ ਜਾਂਦੇ ਨਹਿਰਾਂ ਤੋਂ ਉੱਦਾਂ ਪਾਣੀ ਪੀਂਦੇ, ਹੁਣ ਤਾਂ ਪੀਣ ਯੋਗ ਹੈ ਹੀ ਨਹੀਂ ਹੈ।
ਅਸੀਂ ਚੱਲੇ ਹਾਂ ਘਰ। ਤੁਹਾਨੂੰ ਜਿੱਦਾਂ ਕਿ ਟੈਂਕੀ ਤੋਂ ਵੀ ਦਿਖਾਇਆ, ਨਹਿਰ ਵੀ ਦਿਖਾਈ, ਛੱਪੜ ਦਾ ਕੰਮ ਚੱਲਦਾ ਪਿਆ ਹੈ। ਹੁਣ ਅਸੀਂ ਚੱਲੇ ਹਾਂ ਘਰ ਤੇ ਘਰ ਜਾ ਕੇ ਘੜੀ ਨੀਂਦ ਨੂੰਦ ਪੂਰੀ ਕਰਦੇ ਹਾਂ। ਘਰ ਅਸੀਂ ਹੁਣ ਜਾਂਦੇ ਹਾਂ। ਅੱਜ ਜਾਂਦੀ ਆ ਰਹੀ, ਹੁਣ ਆਉਂਦੀ ਆ ਰਹੀ ਸੀ, ਪਰ ਜਾਂਦੇ ਹਾਂ। ਅਸੀਂ ਪਹੁੰਚ ਚੁੱਕੇ ਹਾਂ ਘਰ। ਅਸੀਂ ਪਹੁੰਚ ਚੁੱਕੇ ਹਾਂ ਘਰ। ਅਸੀਂ ਬਣਾਉਣ ਦਾ ਸਾਰਾ ਕੁਝ ਦਿਖਾਤਾ। ਅੱਜ ਦਾ ਵਲੋਗ ਜੇ ਵਧੀਆ ਲੱਗਾ, ਲਾਈਕ ਕਰ ਦਿਓ, ਜੇ ਚੈਨਲ ਨੂੰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਸੀਂ ਟੈਂ- ਟੈਂਕੀ ਦਾ ਦਿਖਾਇਆ ਵਿਊ ਪਿੰਡ ਦਾ। ਹੌਲੀ ਹੌਲੀ ਤੁਹਾਨੂੰ ਦਿਖਾਵਾਂਗੇ ਸਾਰਾ ਹੀ ਪਿੰਡ ਤੇ ਬਾਜ਼ਾਰ ਦਿਖਾਵਾਂਗੇ, ਹੋਰ ਵੀ ਕੁਝ ਨਵਾਂ ਨਵਾਂ ਦਿਖਾਵਾਂਗੇ ਤੁਹਾਨੂੰ ਪਿੰਡ ਚੋਂ। ਜੇ ਵਲੋਗ ਵਧੀਆ ਲੱਗਾ, ਲਾਈਕ ਕਰ ਦਿਓ, ਚੈਨਲ ਨੂੰ ਚੈਨਲ ਕਰ ਦਿਓ ਸਬਸਕ੍ਰਾਈਬ। ਮਿਲਾਂਗੇ ਤੁਹਾਨੂੰ ਨਵੇਂ ਵਲੋਗ ਦੇ ਵਿੱਚ। Okay, bye.